ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਖਬਰ ਬੜੀ ਹੈਰਾਨ ਕਰਨ ਵਾਲੀ ਸੀ। ਅਕਸਰ ਹੀ ਕਹਿੰਦੇ ਕੋਈ ਮੁਲਜ਼ਮ ਹੋਵੇ, ਕੋਈ ਗੁਨਾਹਗਾਰ ਹੋਵੇ ਤੇ ਉਹਨੂੰ ਫੜਿਆ ਜਾਂਦਾ ਹੈ, ਜੇਲ੍ਹ ਦੇ ਵਿੱਚ ਲਿਜਾਇਆ ਜਾਂਦਾ, ਫਿਰ ਪੁੱਛਾਂ ਗਿੱਛਾਂ ਹੁੰਦੀਆਂ ਨੇ। ਪਰ ਹੁਣ ਤਾਂ ਕਹਿੰਦੇ ਮਸਲਾ ਹੀ ਉਲਟ ਹੋ ਗਿਆ। ਆਨਲਾਈਨ ਪੁਲਿਸ ਆਉਂਦੀ ਹੈ, ਫੋਨ ਕਰਦੀ ਹੈ, ਘਰੇ ਹੀ ਕੈਦੀ ਬਣਾ ਲੈਂਦੀ ਹੈ ਤੇ ਲੁੱਟ ਲੁੱਟ ਲੈਂਦੀ ਹੈ ਤੁਹਾਨੂੰ। ਇਹ ਕੀ ਮਾਜਰਾ ਪਿਆ ਜੀ? ਹੁਣ ਕਹਿੰਦੇ ਲੱਖਾਂ ਦਾ ਲੁੱਟ ਠੱਗੀ ਕੀਤੀ ਹੈ, ਬੰਦੇ ਨੂੰ ਘਰੇ ਹੀ ਕੈਦੀ ਬਣਾ ਲਿਆ।
ਨਹੀਂ, ਗੱਲ ਇਹ ਆ ਕਿ ਅੱਜ ਕੱਲ੍ਹ ਵਰਚੁਅਲ ਹੀ ਸਾਰਾ ਕੁਝ ਚੱਲਦਾ ਨਾ।
ਹੂੰ
ਹੁਣ ਤੇ ਤੁਹਾਨੂੰ ਕੀ ਕੀ ਦਸੀਏ ਕਿ ਵਰਚੁਅਲ ਕੀ ਕੁਝ ਹੁੰਦਾ ਹੈ। ਤੇ ਅੱਜ ਕੱਲ੍ਹ ਬਈ ਕਮਾਲ ਦੀ ਗੱਲ ਆ ਕਿ ਜੋ ਕੁਝ ਹੋ ਰਿਹਾ ਹੈ ਉਹ ਪੜ੍ਹੇ ਲਿਖਿਆਂ ਨਾਲ ਹੋ ਰਿਹਾ।
ਹੂੰ
ਇਹ ਬੜੀ ਕਹਿ ਲਓ ਕਿ ਇੰਟਰਸਟਿੰਗ ਅਤੇ ਖਤਰਨਾਕ ਗੱਲ ਹੈ ਕਿ ਆਮ ਮੈਂ ਪੰਜਾਬ ਦੇ ਪੜ੍ਹ ਰਿਹਾ ਸੀਗਾ ਅੰਕੜੇ ਸੁਖਮ ਸਾਹਿਬ, ਕਿ ਜਿਹੜੇ Cyber Fraud ਦੇ ਆ 23 ਦੇ ਮੁਕਾਬਲੇ ਸ਼ਾਇਦ 4 ਗੁਣਾ ਵਧੇ ਆ।
ਹਾਂ, ਖਤਰਨਾਕ ਗੱਲ ਹੈ, ਬਿਲਕੁਲ। ਜੀ।
Cyber Fraud ਦੇ, ਮਤਲਬ ਕਿ 1-2 ਸਾਲਾਂ ਦੇ ਵਿੱਚ ਜਿਹੜੇ Cyber Fraud ਹੈ ਨਾ ਪੰਜਾਬ 'ਚ, ਉਹਨਾਂ ਦੀ ਤਾਦਾਦ 4 ਗੁਣਾ ਵੱਧ ਗਈ।
ਹੂੰ
ਤਾਂ ਮਤਲਬ ਹੈ ਕਿ 30 ਤੋਂ ਤੱਕ ਜਦੋਂ ਟੈਕਨੋਲੋਜੀ ਹੋਰ ਵੀ ਫੈਲੇਗੀ, ਉਦੋਂ ਤੱਕ ਤੇ ਬਹੁਤ ਜ਼ਿਆਦਾ Fraud ਹੋਣੇ ਸਟਾਰਟ ਹੋ ਜਾਣਗੇ।
ਜੀ, ਬਹੁਤ ਜ਼ਿਆਦਾ ਹੋਇਆ ਜੀ।
ਅੱਛਾ, ਇੱਕ ਮੈਂ ਖਬਰ ਪੜ੍ਹੀ ਸੀਗੀ ਅੱਜ ਤੋਂ ਕੁਝ ਮਹੀਨੇ ਪਹਿਲਾਂ ਕਿ ਮੁੰਬਈ ਦੀ ਇੱਕ ਡਾਕਟਰ ਬੀਬੀ ਸੀ, ਬਹੁਤ ਤਕੜੀ ਡਾਕਟਰ ਸੀਗੀ।
ਜੀ।
ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੁਣ ਜਿਵੇਂ ਆਪਾਂ ਕਹਿ ਰਹੇ ਕਿ ਸਾਰਾ ਪੰਗਾ ਆਨਲਾਈਨ ਹੀ ਚੱਲਦਾ ਜੀ,
ਹਾਂਜੀ।
ਤੇ ਉਹ ਦਵਾਈਆਂ ਭੇਜਦੀ ਸੀਗੀ, ਉਹਨੂੰ ਵੀ ਇਸੇ ਤਰ੍ਹਾਂ ਘੇਰਾ ਪਿਆ, ਜਿਵੇਂ ਅੱਗੇ ਮੈਂ ਐਕਸਪਲੇਨ ਕਰੂੰਗਾ।
ਜੀ ਜੀ।
ਕਮਾਲ ਦੀ ਗੱਲ ਹੈ ਕਿ ਸਾਡੇ ਜਿਹੜੇ ਜਿੰਮ ਤੋਂ ਗੱਲ ਚੇਤੇ ਆ ਗਈ, ਸਾਡੇ ਜਿਹੜੇ ਜਿੰਮ ਓਨਰ ਆ, ਸਾਡੇ ਟ੍ਰੇਨਰ ਆ, ਉਮਰ 'ਚ ਛੋਟੇ, ਪਰ ਮੈਂ ਬਹੁਤ ਸਤਿਕਾਰ ਕਰਦਾ ਉਹਨਾਂ ਬੰਦਿਆਂ ਦਾ।
ਹਾਂਜੀ। ਜੀ।
ਉਹ ਇੱਕ ਦਿਨ ਇਸ ਤਰ੍ਹਾਂ ਹੀ ਹਫੜਾ ਦਫੜੀ ਪੈ ਗਈ, ਬਈ ਕੁਝ ਭੇਜਿਆ ਪਾਰਸਲ ਵਗੈਰਾ, ਉਹ ਕਹਿੰਦੇ ਜੀ ਤੁਹਾਡਾ ਪਾਰਸਲ ਚੋਂ ਆਹ ਫਲਾਣਾ ਢਮਕਾਣਾ।
ਹੂੰ ਜੀ। ਹੂੰ
ਪਰ ਜਿਹੜਾ ਬੰਦਾ ਥੋੜਾ ਤੁਰਿਆ ਫਿਰਿਆ ਹੁੰਦਾ ਨਾ, ਐਕਸਪਰਟ ਹੁੰਦਾ,
ਬਿਲਕੁਲ, ਤਜਰਬੇ ਵਾਲਾ ਬੰਦਾ ਸਮਝ ਜਾਂਦਾ ਗੱਲ।
ਉਹਨੇ ਫਿਰ ਜਦੋਂ 2-4 ਮਿੰਟ ਗੱਲ, ਅਸੀਂ ਸਾਰੇ ਕੋਲ, ਸਾਨੂੰ ਲੱਗ ਗਿਆ ਪਤਾ ਕਿ ਗਰਾਰੀ ਫਸ ਗਈ ਹੈ।
ਜੀ। ਹੂੰ
ਅਸੀਂ ਫਿਰ ਇਸ਼ਾਰਿਆਂ 'ਚ ਜੋ ਵੀ ਕਰ ਸਕਦੇ ਸੀ ਕੀਤਾ।
ਹੂੰ ਹੂੰ
ਤਾਂ ਉਹ ਵੀ ਸਾਡੇ ਟ੍ਰੇਨਰ ਨੂੰ ਜਾਂ ਓਨਰ ਨੂੰ Digital Arrest ਕਰਨ ਜਾ ਰਹੇ ਸਨ, ਪਰ ਉਹ ਕਿਉਂਕਿ ਅਵੇਅਰ ਸੀਗਾ ਨਾ, ਅਸੀਂ ਕੀਤਾ ਸੀ ਤੁਹਾਡੀ, ਇਹਨੂੰ ਬੋਲਦੇ Digital Arrest.
ਜੀ। ਹੂੰ ਜੀ। ਜੀ।
Digital Arrest ਕੀ ਹੈ ਸਰ? ਤੁਹਾਨੂੰ ਯਕਦਮ ਫੋਨ ਆਇਆ,
ਹੂੰ
ਬਈ ਤੁਹਾਡੇ ਭਰਾ ਦਾ ਨਾਮ ਆ, ਤੁਹਾਡੇ ਪਿਓ ਦਾ ਨਾਮ ਆ, ਫਲਾਣੀ ਥਾਂ ਤੇ ਉਹਨੂੰ ਹਥਿਆਰਾਂ ਨਾਲ ਫੜ ਲਿਆ,
ਜੀ। ਜਦੋਂ ਦੋ ਕੁ ਇਨਫੋਰਮੇਸ਼ਨ ਸਹੀ ਹੋਣ, ਬੰਦਾ ਵੈਸੇ ਹੀ ਘਬਰਾ ਜਾਂਦਾ।
ਹਥਿਆਰਾਂ ਨਾਲ ਫੜ ਲਿਆ, ਗੱਡੀ ਭਰੀ ਫਿਰਦਾ ਸੀ ਹਥਿਆਰਾਂ ਨਾਲ, ਤੁਹਾਡਾ ਨਾਮ ਲੈ ਰਿਹਾ।
ਜੀ। ਹੂੰ
ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਣੀ।
ਨਿਕਲ ਜਾਂਦੀ, ਬਿਲਕੁਲ ਬਿਲਕੁਲ।
ਮੈਂ ਕਿਹਾ ਫਿਰ ਉਹਨਾਂ ਨੇ ਕਹਿਣਾ ਘਬਰਾ ਨਾ, ਘਬਰਾ ਨਾ, ਅਸੀਂ ਤੇਰੀ ਮਦਦ ਕਰਨ ਵਾਸਤੇ ਹੀ ਆ, ਤੇਰੇ ਸਾਹ 'ਚ ਸਾਹ ਆਇਆ, ਹਾਂ ਚੱਲ ਠੀਕ ਹੈ ਯਾਰ, ਹਾਂਜੀ ਸਰ।
ਹੂੰ।
ਉਹ ਕਹਿਣਗੇ ਕਿ ਆਹ ਐਪ ਜਿਹੜੀ ਹੈ ਨਾ ਡਾਊਨਲੋਡ ਕਰ,
ਜੀ ਜੀ ਜੀ।
ਆ ਜਾ ਵੀਡੀਓ ਤੇ ਆ ਜਾ, ਤੈਨੂੰ ਸਾਰਾ ਕੁਝ ਦਿਖਾ ਦਿੰਦੇ ਆ।
ਹੂੰ।
ਤਾਂ ਉਹਨਾਂ ਦਾ ਸੈਟਅਪ ਜੋ ਚੀਕਾਂ ਚੂਕਾਂ ਜਾਂ ਆਵਾਜ਼ ਵੂਜ ਜੋ ਜੋ ਵੀ AI ਦੇ ਜ਼ਰੀਏ ਸਭ ਕੁਝ ਕਰ ਦਿੰਦੇ ਨੇ।
ਬਿਲਕੁਲ ਬਿਲਕੁਲ ਜੀ।
ਇਸ ਤਰ੍ਹਾਂ ਹੀ ਉਹ ਡਾਕਟਰ ਸਾਹਿਬਾਂ ਦੇ ਨਾਲ। ਹੁਣ ਇਹ ਕੋਈ ਇੰਜੀਨੀਅਰ ਸੀ ਬਹੁਤ ਤਗੜਾ,
ਜੀ।
ਬੰਗਲੌਰ ਦੇ ਵਿੱਚ ਜੌਬ ਕਰਦਾ ਸੀ, ਹੋਮ ਟਾਊਨ ਸੀਗਾ Jodhpur.
ਜੀ, Rajasthan Jodhpur.
ਹਾਂਜੀ, ਫੋਨ ਕਾਲ, ਹਾਂ ਬਾਈ ਓਏ ਤੇਰਾ ਆਧਾਰ ਕਾਰਡ ਹੈ ਜਿਹੜਾ ਉਹਦੇ ਮਗਰ ਆਈ ਆ,
ਹੂੰ।
ਫਰਜ਼ ਕਰੋ ਕਹਤਾ 3313,
ਜੀ।
ਹਾਂਜੀ। ਉਹਨੇ ਕਿਹਾ ਤੇਰੇ ਨਾਮ ਦਾ ਆਧਾਰ ਕਾਰਡ ਲਾ ਕੇ ਇੱਕ ਪਾਰਸਲ ਭੇਜਿਆ ਗਿਆ, 2 ਕਿਲੋ ਦੇ ਚੋਂ ਮੈਥ ਬਰਾਮਦ ਹੋਈ ਆ, ਡਰੱਗ, 5 ਫਰਜ਼ੀ ਪਾਸਪੋਰਟ ਹੈ
ਜੀ। ਹੂੰ। ਜੀ। ਜੀ।
ਤੇ ਬੰਦਾ ਇਮਰਾਨ ਜਿਹੜਾ ਫੜਿਆ ਸੀ, ਹੁਣ ਮੁਸਲਮਾਨ ਇੰਜੀਨੀਅਰ ਸਾਹਿਬ ਦੇ ਤੇ ਕੰਨਾਂ 'ਚ ਧੂੰਆਂ
ਪ੍ਰੋਪਰ ਸਕ੍ਰਿਪਟ ਉੱਦਾਂ ਬਣਾਈ ਹੋਈ।
ਮਾਰੇ ਗਏ।
ਜੀ।
ਉਹਨਾਂ ਘਬਰਾ ਨਾ, ਹੁਣ ਇੰਜੀਨੀਅਰ ਆਦਮੀ ਆ ਤੂੰ, ਸਾਨੂੰ ਸਭ ਪਤਾ ਹੈ ਇੱਥੇ ਤਾਂ ਤੂੰ ਇੱਦਾਂ ਕਰ ਕਿ ਦਵਾ ਦਵ ਦੇਖ ਤੇਰੇ ਬੈਂਕ ਦੇ ਵਿੱਚੋਂ ਤਾਂ ਕੋਈ ਟ੍ਰਾਂਜੈਕਸ਼ਨ ਨਹੀਂ ਹੋਈ ਖਾਤੇ 'ਚੋਂ।
ਹੂੰ। ਜੀ।
ਉਹਨੇ ਨੈੱਟ ਤੋਂ, ਉਹ ਜਿਹੜੀ Net Banking ਤੋਂ ਹੁੰਦੀ ਆ, ਉਹ ਸਾਰੀ ਦੇਖੀ ਸਟੇਟਮੈਂਟ।
ਜੀ ਜੀ।
ਉਹਨਾਂ ਕਿਹਾ ਸਟੇਟਮੈਂਟ ਕੱਢ ਕੇ ਸਾਨੂੰ ਦਿਖਾ ਦੇ ਵੀ ਤੇਰੀ ਕੋਈ ਇੱਦਾਂ ਦੀ ਗਲਤ ਜਿਹੜੀ ਹੈ ਉਹ ਟ੍ਰਾਂਜੈਕਸ਼ਨ ਨਾ ਹੋਈ ਹੋਵੇ, ਅਸੀਂ ਕੁਝ ਨਹੀਂ ਕਹਿੰਦੇ, ਫਿਰ ਅਸੀਂ ਸਮਝ ਜਾਵਾਂਗੇ।
ਹੂੰ। ਜੀ। ਹੂੰ। ਜੀ।
ਉਹ ਬੰਦੇ ਦੀ ਅਕਲ ਤੇ ਪਰਦਾ ਪਿਆ, ਉਹਨੇ ਉਹ ਕਰਨਾ ਸ਼ੁਰੂ ਕਰ ਦਿੱਤਾ ਜਦ ਤੱਕ ਉਹਦਾ ਫੋਨ Remote Access ਤੇ ਚਲਾ ਗਿਆ ਸੀ।
ਜੀ।
ਉਹਨਾਂ ਨੇ ਜੋ ਉਹਨੇ ਪਾਸਵਰਡ ਸਕਰੀਨ ਲੌਕ ਸੀ ਜੋ ਭਰਿਆ, ਪਾਸਵਰਡ ਭਰਿਆ, ਉਹਨਾਂ ਨੇ ਕਾਪੀ
ਹੂੰ। ਸਭ ਉਹਨਾਂ ਕੋਲ। ਜੀ।
ਕਰ ਲਿਆ। ਤੇ ਉਸ ਤੋਂ ਬਾਅਦ ਹੋਣੀ ਸ਼ਾਮਤ ਨੂੰ ਵਿੱਚ ਤੇ ਰਕਮ ਜਿਹੜੀ ਸੀਗੀ ਥੋੜੀ ਸੀ ਖਾਤੇ 'ਚ, ਉਹ ਕਢਾਈ, ਉੱਤੋਂ ਉੱਥੇ ਅਪਰੂਵ ਹੋਇਆ ਪਿਆ ਸੀ।
ਜੀ ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਨਹੀਂ ਹੱਥੋਂ ਹੱਥੀ Loan ਦਿੰਦੇ ਆ, ਉਹ ਜਿਹੜਾ ਸਕੋਰ ਜਿਹਾ ਹੁੰਦਾ ਉਸ ਹਿਸਾਬ ਨਾਲ ਉਹ 19 ਲੱਖ ਬਣਿਆ ਪਿਆ ਸੀ ਸਿਬਲ ਸਕੋਰ।
Loan ਬਿਲਕੁਲ, 5 ਮਿੰਟਾਂ 'ਚ Loan ਕਹਿੰਦੇ। ਜੀ ਜੀ, ਸਿਬਲ ਸਕੋਰ। ਹੂੰ।
ਉਹਨਾਂ ਨੇ 19 ਲੱਖ ਦਾ Loan ਅਪਰੂਵ ਕਰ ਲਿਆ।
ਹੂੰ।
ਉੱਤੋਂ ਇਹਨਾਂ ਨੇ ਉਹ ਜਿਹੜਾ ਡਰ ਪਾ ਦਿੱਤਾ ਕਿ ਆਪਦਾ ਖਾਤਾ ਬਲੌਕ ਕਰ ਲਾ, ਕਿਤੇ ਖਾਤੇ 'ਚੋਂ ਕੋਈ ਇੱਧਰ ਉੱਧਰ ਪੈਸੇ ਨਾ ਕਰ ਲਵੇ।
ਜੀ। ਹੂੰ। ਹਾਂ ਹਾਂ।
ਉਹਨੇ ਆਪਦਾ ਖਾਤਾ ਵੀ ਬਲੌਕ ਕਰ ਲਿਆ ਤੇ ਉਹ ਟ੍ਰਾਂਜੈਕਸ਼ਨਾਂ ਦੇ ਜਿਹੜੇ ਮੈਸੇਜ ਆਉਣੇ ਸੀ ਉਹ ਬੰਦ ਹੋ ਗਏ।
ਹੂੰ। ਉਹ ਬੰਦ ਹੋ ਗਏ।
ਤੇ ਜਦ ਨੂੰ ਉਹਨੇ ਆਨਲਾਈਨ ਫਿਰ ਐਪ ਦੇ ਜ਼ਰੀਏ ਜਾਂ ਕਿਤੇ ਜਾ ਕੇ ਬੈਂਕ ਦੇ ਚੈੱਕ ਕਰਨਾ ਚਾਹਿਆ, ਉਹਨਾਂ ਹੱਥ ਹੀ ਨਾ ਲਾ, ਉਲਟਾ ਤੂੰ ਤੇ ਕਰਜ਼ਾਈ ਹੋ ਗਿਆ ਮਾਰਿਆ।
ਹੂੰ 25-26 ਲੱਖ ਰੁਪਏ ਦੇ ਹਿਸਾਬ ਨਾਲ ਬਣ ਗਿਆ ਇਸ ਹਿਸਾਬ ਨਾਲ ਤਾਂ।
ਆ ਚੱਲਣ ਦੇ। ਅਰੇ ਸਭ 25-26 ਲੱਖ ਲੈ ਗਿਆ ਉਹ, ਜਿਹੜਾ ਵੀ ਗਰੋਹ ਸੀਗਾ ਲੈ ਗਏ ਉਹ।
ਜੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਡਾਕਟਰ, ਇੰਜੀਨੀਅਰ ਇਹ ਵੱਡਿਆਂ ਨੂੰ ਹੀ ਹੱਥ ਪਾਉਂਦੇ ਨੇ, ਜਿਨ੍ਹਾਂ ਦੀ Net Banking ਚੱਲਦੀ ਆ।
ਜੀ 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 ਬਿਲਕੁਲ।
ਸੋ ਬਚੋ, ਪਹਿਲੀ ਗੱਲ ਹੈ। ਐਵੇਂ ਸਾਡੇ ਇੱਥੇ ਕੀ ਆ, ਥਾਰ ਮੰਗਵੀਂ ਹੁੰਦੀ ਆ, BMW ਮੰਗਵੀਂ ਹੁੰਦੀ ਆ, ਪਹਾੜਾਂ ਤੇ ਚੜਾ ਕੇ ਤੇ ਉੱਥੇ ਲੋਕੇਸ਼ਨਾਂ ਪਾਉਂਦੇ ਪਏ ਨੇ ਫੋਟੋ, ਉਹ ਇਦਾਂ ਹੀ ਚੱਕਦੇ ਨੇ ਜਨਾਬ।
ਫੋਟੋਆਂ ਪਾਈਆਂ ਹੁੰਦੀਆਂ ਜੀ। ਵੇਖਦੇ ਆ ਵੀ ਇਹਦਾ ਕੀ ਕਿੱਦਾਂ ਦਾ ਇਹਦਾ ਹੈ।
ਹਾਂਜੀ, ਬਹੁਤ ਕਲੋਜ਼ਲੀ ਉਹ ਤੁਹਾਡੇ WhatsApp ਗਰੁੱਪਾਂ ਤੱਕ ਆ ਜਾਂਦੇ ਨੇ ਜਨਾਬ।
ਜੀ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਬਚੋ ਜਿੰਨਾ ਬਚਿਆ ਜਾਂਦਾ, ਬਚੋ ਬਚੋ।
ਬਿਲਕੁਲ ਬਿਲਕੁਲ ਜੀ। ਬਹੁਤ ਸਾਰੇ ਦੋਸਤਾਂ ਦੇ ਮੈਸੇਜ ਆ ਰਹੇ ਨੇ, ਕਹਿੰਦੇ ਸਿਮਰਤ ਜੀ ਕਹਿ ਰਹੇ ਨੇ ਕਿ Cyber Fraud ਜਿਹੜੇ ਵੱਡੇ ਲੈਵਲ ਤੇ ਕਿਸੇ ਨਾਲ ਮਿਲ ਕੇ ਹੁੰਦਾ, ਕਹਿੰਦੇ ਐਵੇਂ ਨਹੀਂ ਹੁੰਦਾ,
ਪਰ ਜੋ ਵੀ ਹੈ ਸਭ ਇਸ ਲੁੱਟ ਤੋਂ ਬਚੋ, ਮੁੜ ਕੇ ਕਿਸੇ ਨੇ ਕੁਝ ਨਹੀਂ ਸੁਣਨਾ ਤੁਹਾਡਾ।
ਕੁਛ ਨਹੀਂ ਕਰਨਾ। ਬਿਲਕੁਲ ਜੀ ਬਿਲਕੁਲ
ਇੱਥੇ ਸਾਈਬਰ Crime ਫਲਾਣਾ, ਸਾਈਬਰ ਥਾਣਾ, ਇਹ ਕੁਝ ਵੀ ਨਹੀਂ।
ਜੀ।
ਇੱਥੇ ਇੱਕ ਸਾਡਾ ਪੱਤਰਕਾਰ ਸੀਗਾ ਯਾਰ ਦੋਸਤ, ਮਤਲਬ ਪੰਜਾਬ ਤੋਂ ਬਾਹਰ ਦਾ ਸੀ, ਉਹਦਾ ਪੇਜ ਹੈਕ ਹੋ ਗਿਆ।
ਜੀ। ਹੂੰ।
ਤਗੜਾ ਪੱਤਰਕਾਰ ਆ, ਮਤਲਬ ਕਿ ਨਾਮੀ ਪੱਤਰਕਾਰਾਂ ਚੋਂ ਦੇਸ਼ ਦੇ ਨਾਮੀ।
ਜੀ ਜੀ ਜੀ।
ਤੇ ਮੈਂ ਉਹ ਚਲੋ ਦੁੱਖ ਸੁੱਖ ਪੁੱਛਦਾ ਸੀਗਾ ਇੱਕ ਦਿਨ, ਤੇ ਗੱਲ ਚੱਲ ਪਈ, ਵਾਹਵਾ ਚਿਰ ਹੋ ਗਿਆ। ਉਹ ਕਹਿੰਦਾ 1.5 ਸਾਲ ਹੋ ਗਿਆ ਮੇਰਾ ਪੇਜ ਹੈਕ ਹੋਏ ਨੂੰ,
ਜੀ ਜੀ। ਹੂੰ।
ਤੇ ਜਿਹੜਾ ਆਈਓ ਹੈ, ਪਹਿਲਾਂ ਤਾਂ FIR ਹੀ ਨਹੀਂ ਹੋਈ, FIR ਹੋ ਗਈ।
ਜੀ
ਆਈਓ ਨੂੰ ਫੋਨ ਕਰਦਾ ਤੇ ਉਹ ਕਹਿੰਦਾ ਕੀ ਦੱਸਾਂ ਜਨਾਬ, ਅੱਜ ਤੇ ਮੇਰੇ ਮੁੰਡੇ ਦਾ ਪੇਪਰ ਆ, ਹਫ਼ਤੇ ਕੁ ਬਾਅਦ ਕਰਿਓ ਕਰੀਦਾ।
ਜੀ। ਹੂੰ।
ਉਹ ਕਹਿੰਦਾ ਅੱਜ ਮੈਂ ਨਾਕੇ ਤੇ ਖਲੋਤਾ, ਮੰਤਰੀ ਨੇ ਆਉਣਾ।
ਜੀ ਜੀ ਜੀ।
ਉਹ ਕਹਿੰਦਾ 1.5 ਸਾਲ ਤੋਂ ਪੇਜ ਹੈਕ ਹੀ ਚੱਲ ਰਿਹਾ ਮੇਰਾ ਫੇਸਬੁੱਕ। ਹਿਸਾਬ ਲਾ ਲਓ ਆਹ ਹਾਲ ਬਣਿਆ ਪਿਆ।
ਮਾੜੇ ਹਾਲ ਨੇ ਜੀ, ਮਾੜੇ ਹਾਲ ਨੇ। ਬਲਵੀਰ ਜੀ ਕਹਿ ਰਹੇ ਨੇ ਕਿ Cyber Fraud ਦੇ ਵਿੱਚ ਪੁਲਿਸ ਵੀ ਕੁਛ ਨਹੀਂ ਕਰ ਸਕਦੀ, ਜਦੋਂ ਪੁਲਿਸ ਨੂੰ ਪਤਾ ਲੱਗਦਾ ਉਦੋਂ ਤਾਂ ਕੁਛ ਦਾ ਕੁਛ ਹੋ ਜਾਂਦਾ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ
ਜੀ ਜੀ। ਸੁਖਪ੍ਰੀਤ ਜੀ ਕਹਿ ਰਹੇ ਨੇ ਕਿ ਸਾਈਬਰ ਅਰੈਸਟ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼, ਹਾਲਾਂਕਿ ਕਾਫੀ ਕੁਛ ਮਿਲ ਰਿਹਾ ਜੀ ਇਹ ਚੀਜ਼ਾਂ।
ਜੀ ਜੀ। ਨਹੀਂ, ਇਹ ਬਿਲਕੁਲ Digital Arrest ਹੈ। ਮੈਂ ਜਿਵੇਂ ਤੁਹਾਨੂੰ ਉਹ ਡਾਕਟਰ ਸਾਹਿਬਾਂ ਦੀ ਗੱਲ ਦੱਸੀ ਕਿ ਕਿਸ ਤਰ੍ਹਾਂ ਯਾਰ ਮੂਰਖ ਮੇਰੇ ਵੇਂਦਿਆਂ ਵੇਂਦਿਆਂ ਉਹ ਸਾਡੇ ਜਿੰਮ ਵਾਲੇ ਨੂੰ ਲੁੱਟ ਲੈ ਕੇ ਚੱਲੇ ਸੀਗੇ।
ਜੀ। ਹੂੰ ਹੂੰ। ਜੀ
ਉਹੀ ਕਿ ਉਹਨਾਂ ਨੇ ਕਿਤੇ ਕੋਰੀਅਰ ਕਰਵਾਇਆ। ਅਕਸਰ ਹੁਣ ਤੁਸੀਂ ਦੇਖਦੇ ਹੋ ਕਿ ਜਿਹੜੇ ਕਲਾਇੰਟ ਹੁੰਦੇ ਆ, ਤਗੜੇ ਟ੍ਰੇਨਰਾਂ ਦੇ, ਤਗੜੇ ਜਿੰਮਾਂ ਦੇ ਕਲਾਇੰਟ ਹੁੰਦੇ, ਉਹ ਬਾਹਰ ਚਲੇ ਜਾਂਦੇ ਆ। ਪਰ ਹੁੰਦਾ ਕੀ ਹੈ ਕਿ ਜਿਹੜੀ ਵੀ ਕੋਈ ਚੀਜ਼ ਮੰਗਾਉਣੀ ਹੈ, ਪ੍ਰੋਡਕਟ ਮੰਗਾਉਣਾ, ਉਹਨਾਂ ਨੇ ਆਪਦੇ ਬੰਦੇ ਤੋਂ ਮੰਗਾਉਣਾ ਹੈ ਜਿਹਦੇ ਨਾਲ ਉਹਨਾਂ ਨੇ ਪਹਿਲਾਂ ਨਿਭਾਈ ਆ।
ਜੀ। ਹੂੰ।
ਤਾਂ ਕਹਿਣਗੇ ਕਿ ਸਰ ਤੁਸੀਂ ਲੈ ਕੇ ਦੇ ਦਿਓ, ਤੁਸੀਂ ਆਪਦੇ ਕੋਲੋਂ ਭੇਜ ਦਿਓ।
ਜੀ ਜੀ। ਬਿਲਕੁਲ।
ਕੋਈ ਚੀਜ਼ ਅੱਜ ਕੱਲ੍ਹ ਸ਼ਿਲਾਜੀਤ ਬੜੀ ਚੱਲੀ ਹੈ ਕਿ ਤੁਸੀਂ ਦੇਖੋ ਜੀ ਕਿਹੜੀ ਓਰੀਜਨਲ, ਤੇ ਤਾਂ ਅਗਲਾ ਪਾਰਸਲ ਕਰਾ ਦਿੰਦਾ।
ਹੂੰ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਪਾਰਸਲ ਉਹ ਜਿਹੜੀਆਂ ਕੰਪਨੀਆਂ ਹੁੰਦੀਆਂ ਉਹ ਡਾਟਾ ਲੀਕ ਕਰ ਦਿੰਦੀਆਂ ਨੇ।
ਹੂੰ।
ਤਾਂ ਬਸ ਇੱਕ ਅੱਧਾ ਕਿਤੇ ਸਟੈਪ ਥਿਲਕ ਜਾਂਦਾ ਤੇ ਬਸ।
ਫਿਰ ਪਾਰਸਲ ਵੱਡੇ ਆ ਜਾਂਦੇ ਆ ਫਿਰ।
ਹਾਂਜੀ ਹਾਂਜੀ, ਪਾਰਸਲ 'ਚ ਬਚਣਾ ਹੀ ਕੁਛ ਨਹੀਂ, ਉਹ ਤਾਂ ਥੋਥਾ ਹੀ ਕਰ ਜਾਂਦੇ ਨੇ, ਡੁੱਬ ਜਾਣੇ।
ਜੀ ਬਿਲਕੁਲ ਬਿਲਕੁਲ। ਜਗਦੀਪ ਸਿੰਘ ਜੀ ਵੀ ਦੱਸ ਰਹੇ ਕਿ Digital Arrest ਵਾਲਾ ਕੰਮ ਕਹਿੰਦੇ ਮੇਰੇ ਪਿੰਡ ਦੇ ਮੁੰਡੇ ਦੇ ਨਾਲ ਕੰਮ ਕਰਦੇ ਮੁੰਡੇ ਨਾਲ ਹੋਇਆ ਪਿਛਲੇ ਦਿਨ ਹੀ ਕਹਿੰਦੇ।
ਓਹੋ ਹੋ, ਨਹੀਂ ਨਹੀਂ, ਹੁੰਦਾ ਸਭ ਹੁੰਦਾ।
ਮਤਲਬ ਇਹ ਚੀਜ਼ਾਂ ਚਲੋ ਜੀ ਅਵੇਅਰ।
ਇੱਕ ਗ੍ਰੰਥੀ ਸਿੰਘ ਸੀਗੇ, ਚਲੋ ਕਿਤੇ ਮੈਂ ਫੇਰ ਗੱਲ ਸੁਣਾਵਾਂਗਾ, ਉਹਨਾਂ ਦੇ ਫਾਦਰ ਸਾਹਿਬ ਨਾਲ ਇਸ ਤਰ੍ਹਾਂ ਹੋਇਆ ਸੀਗਾ ਜੀ।
ਜੀ। ਹੂੰ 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 ਜੀ ਜੀ ਬਹੁਤ ਸਾਰੀਆਂ ਇਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਅਵੇਅਰ ਹੋਣ ਦੀ ਹੀ ਲੋੜ ਹੈ ਆਪਾਂ ਨੂੰ ਪੈਰ ਪੈਰ ਤੇ, ਕਿਉਂਕਿ ਕੱਲ ਮਿੰਟੂ ਜੀ ਮੇਰੇ ਨਾਲ ਵੀ ਇਦਾਂ ਹੋਇਆ, ਮੈਨੂੰ 47 ਮੈਸੇਜ ਆਏ ਜੀ ਜਿਨ੍ਹਾਂ ਦੇ ਵਿੱਚ OTP ਆ ਰਹੇ ਸੀ ਵਾਰ-ਵਾਰ, ਤੇ ਮੈਂ ਕਿਸੇ ਮਿੱਤਰ ਨੂੰ ਸਕਰੀਨਸ਼ਾਟ ਭੇਜਿਆ, ਮੈਂ ਕਿਹਾ ਯਾਰ ਆਹ ਕੀ ਮਸਲਾ ਹੈ ਵੀ ਇੰਨੇ OTP ਕਿਉਂ ਆ ਰਹੇ ਆ, ਔਰ ਉਹ ਵੀ ਕੰਪਨੀਆਂ ਦੇ ਨਾਮ ਤੇ, ਜਿਵੇਂ ਫਲਿੱਪਕਾਰਟ ਇਦਾਂ ਉੱਤੇ ਲਿਖਿਆ ਹੋਇਆ ਉਹਨਾਂ ਦੇ।
ਹੂੰ ਜੀ ਜੀ ਹੂੰ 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 ਉਹ ਬਣਾ ਦਿੰਦੇ ਸਭ ਕੁਝ।
ਤੇ ਉਹਨੇ ਮੈਨੂੰ ਦੱਸਿਆ, ਕਹਿੰਦਾ ਯਾਰ ਤੂੰ ਖੋਲ੍ਹਣਾ ਨਹੀਂ ਕੁਛ ਵੀ, ਕਹਿੰਦਾ 5-7 ਮਿੰਟ ਵੇਟ ਕਰ।
ਬਸ ਬਸ ਬਸ, ਕੁਛ ਨਹੀਂ, ਤੁਸੀਂ ਕਰੋ, ਉਹ ਨੰਬਰ ਨੂੰ ਬਲੌਕ ਕਰ ਦਿਓ ਵੱਧ ਤੋਂ ਵੱਧ।
ਜੀ। ਹੂੰ
ਤੇ ਭੱਟੀ ਸਾਹਿਬ ਕਹਿ ਰਹੇ ਕਿ ਮੇਰੇ ਨਾਲ ਵੀ 60,000 ਰੁਪਏ ਦੀ ਠੱਗੀ ਹੋਈ ਹੈ। ਕੁਲਵੰਤ ਸਿੰਘ ਵਰਵਾਲ ਕਹਿੰਦੇ ਕਿ ਸਾਡੇ ਕੋਲ ਤਾਂ ਪੈਸਾ ਹੀ ਹੈ ਨਹੀਂ। ਤੁਹਾਡੇ ਕੋਲ Bank Account ਤੇ ਹੋਊਗਾ ਵਰਵਾਲ ਸਾਹਿਬ, ਉਹਨਾਂ ਨੇ ਅਗਾਂਹ Loan ਲੈ ਲੈਣਾ।
ਹੂੰ ਹੂੰ
ਇਹ ਤੁਸੀਂ ਇਹ ਨਹੀਂ ਕਹਿ ਸਕਦੇ, ਜਿਵੇਂ ਸਾਡੇ ਇੰਡੀਅਨ ਲੋਕ ਪਤਾ ਨਹੀਂ ਕਿਉਂ, ਸਾਡੀ ਕਾਹਦੀ ਪ੍ਰਾਈਵੇਸੀ ਜੀ, ਸਾਡੀ ਜ਼ਿੰਦਗੀ ਤੇ ਖੁੱਲ੍ਹੀ ਕਿਤਾਬ ਆ।
ਹੂੰ
ਉਹ ਜਨਾਬ ਤੁਹਾਡੀਆਂ ਗੱਲਾਂ ਬੈੱਡਰੂਮ ਵਾਲੀਆਂ ਵੀ ਸੁਣਦੇ ਨੇ।
ਹੂੰ ਹੁਣ ਖੁੱਲ੍ਹੀਆਂ ਕਿਤਾਬਾਂ ਦੇ ਵੇਲੇ ਗਏ ਜੀ।
ਹੁਣ ਉਹ ਤੁਹਾਡੇ ਬੈੱਡਰੂਮ ਦੀਆਂ ਰਾਤ ਵਾਲੀਆਂ, ਦਿਨ ਵਾਲੀਆਂ ਸਭ ਆਵਾਜ਼ਾਂ ਸੁਣਦੇ ਨੇ ਜਨਾਬ, ਸਮਝ ਗਏ ਨਾ ਤੁਸੀਂ?
ਜੀ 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 ਬਿਲਕੁਲ ਬਿਲਕੁਲ।
ਤੇ ਤੁਸੀਂ ਠੀਕ ਹੈ, ਤੁਸੀਂ ਖੁੱਲ੍ਹੀ ਕਿਤਾਬ ਹੋ, ਪਰ ਕੀ ਅਲਾਉ ਕਰੋਗੇ ਰਾਤ ਨੂੰ ਜਾਂ ਦਿਨੇ ਤੁਹਾਡੇ ਕੋਈ ਖਿੜਕੀ ਦੇ ਨਾਲ ਆ ਕੇ ਗੱਲਾਂ ਤੁਹਾਡੇ ਦੋ ਜੀਆਂ ਦੀਆਂ ਸੁਣੇ?
ਕੋਈ ਨਹੀਂ ਕਰਦਾ ਜੀ, ਡਾਂਗ ਖਿੱਚ ਲੈਂਦਾ ਅਗਲਾ
ਖੁੱਲ੍ਹੀ ਕਿਤਾਬ ਐਵੇਂ ਸਾਡੇ ਲੋਕ ਖੁੱਲ੍ਹੀ ਕਿਤਾਬ, ਸਾਡੇ ਕੋਲ ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ, ਉਹਨਾਂ ਨੇ ਅਗਾਂਹ ਲੈ ਲੈਣਾ ਤੁਹਾਡੇ।
ਜੀ। ਬਣਾ ਲੈਣਾ, ਬਣਾ ਲੈਣਾ ਉਹਨਾਂ ਨੇ।
ਤੁਸੀਂ ਦਿਓ ਕਿਸੇ ਨੂੰ ਆਧਾਰ ਕਾਰਡ, ਪੈਨ ਕਾਰਡ ਦਿਓ, ਪੈਨ ਕਾਰਡ ਤੇ ਫਰਜ਼ੀ ਫਰਮ ਬਣਾ ਕੇ ਉਹਨਾਂ ਨੇ 100-150 ਕਰੋੜ ਦਾ ਬਿਜ਼ਨਸ ਕਰ ਦੇਣਾ।
ਜੀ। ਹੂੰ ਬਿਲਕੁਲ।
ਤੁਹਾਡੇ ਕੋਲ ਕੁਝ ਨਹੀਂ ਹੈ, ਤੁਹਾਡੇ ਪੈਨ ਕਾਰਡ, ਅਸੀਂ ਇਹਦੇ ਤੇ ਸਟੋਰੀਆਂ ਕੀਤੀਆਂ ਨੇ, ਅਵੇਅਰਨੈਸ ਸਾਡਾ ਇੱਕ ਟੀਚਾ ਹੈ ਕਿ ਪੈਨ ਕਾਰਡ ਚੱਕਿਆ ਕਿਸੇ ਮਜ਼ਦੂਰ ਦਾ, ਉਹਨੂੰ ਤਾਂ ਪਤਾ ਹੀ ਨਹੀਂ, ਉਸ ਪੈਨ ਕਾਰਡ ਤੇ ਫਰਜ਼ੀ ਫਰਮ ਬਣਾ ਕੇ GST ਘੁਟਾਲਾ ਕਰਤਾ।
ਜੀ। ਹੂੰ ਜੀ। ਜੀ ਜੀ ਬਿਲਕੁਲ ਬਿਲਕੁਲ।